Today, the Advocate General of Punjab, Senior Advocate Gurminder Singh, beseeched the court to stay the High Court direction. He pointed out that the killing of singer Sidhu Moosewala, saying that he was killed 2 days after his security was scaled down. Advocate General ਸਾਹਿਬ ਕਹਿ ਰਹੇ ਹੈ ਕਿ ਸਿੱਧੂ ਮੂਸੇਵਾਲੇ ਦੀ ਮੌਤ ਦਾ ਕਾਰਨ ਜਿਹੜੀ ਉਹਦੀ ਸਿਕਿਉਰਿਟੀ ਵਾਪਸ ਲਈ ਸੀ, ਉਹ ਕਾਰਨ ਬਣਿਆ ਉਹਦਾ। ਉਹ ਸਿਕਿਉਰਿਟੀ ਵਾਪਸ ਕਿਹਨੇ ਲਈ? ਹੋਮ ਮਿਨਿਸਟਰ ਕੌਣ ਸੀ? bhagwant mann. ਉਹ ਸਿਕਿਉਰਿਟੀ ਦੀ ਖਬਰ ਲੀਕ ਕਿਹਨੇ ਕੀਤੀ? ਸੀਐਮ bhagwant mann ਦੇ ਐਡਵਾਈਜ਼ਰ ਬਲਤੇਜ ਪੰਨੂ ਨੇ। ਅੱਜ ਜਦ ਐਡਵੋਕੇਟ ਜਨਰਲ ਪੰਜਾਬ ਦਾ ਇਹ ਗੱਲ ਆਨਰੇਬਲ ਸੁਪਰੀਮ ਕੋਰਟ 'ਚ ਮੰਨੀ ਜਾਂਦਾ ਹੈ, ਤੇ ਫਿਰ ਮੈਂ ਮੰਗ ਕਰਦਾ ਕਿ ਪਰਚਾ ਸਿੱਧਾ ਦਰਜ ਹੋਵੇ bhagwant mann ਤੇ, ਬਲਤੇਜ ਪੰਨੂ ਤੇ।
ਮਸ਼ਹੂਰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੀ ਮੌਤ ਨੂੰ ਲੈ ਕੇ ਬਿਕਰਮਜੀਤ ਸਿੰਘ ਮਜੀਠੀਆ ਨੇ ਮੁੱਖ ਮੰਤਰੀ ਮਾਨ ਤੇ ਉਹਨਾਂ ਦੇ ਸਲਾਹਕਾਰ ਬਲਤੇਜ ਪੰਨੂ ਦੇ ਉੱਤੇ ਪਰਚਾ ਦਰਜ ਕਰਨ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਅੱਜ ਜਦੋਂ ਸੀਐਮ ਦੇ ਘਰ ਦੇ ਸਾਹਮਣੇ ਵਾਲੀ ਸੜਕ ਆਮ ਲੋਕਾਂ ਦੀ ਆਵਾਜਾਈ ਲਈ ਖੋਲ੍ਹਣ ਲਈ ਮਾਨਯੋਗ ਸੁਪਰੀਮ ਕੋਰਟ ਵਿੱਚ ਐਡਵੋਕੇਟ ਜਨਰਲ ਗੁਰਵਿੰਦਰ ਸਿੰਘ ਸਰਕਾਰ ਦੇ ਵੱਲੋਂ ਹਾਜ਼ਰ ਹੋਏ, ਤਾਂ ਉਹਨਾਂ ਨੇ ਕਬੂਲ ਕੀਤਾ ਹੈ ਕਿ ਮਸ਼ਹੂਰ ਪੰਜਾਬੀ ਗਾਇਕ ਮਰਹੂਮ ਸਿੱਧੂ ਮੂਸੇਵਾਲਾ ਦੀ ਸੁਰੱਖਿਆ ਘਟਾਉਣੀ ਉਸ ਦੀ ਮੌਤ ਦਾ ਕਾਰਨ ਬਣੀ ਹੈ। ਜਦ ਹੁਣ ਪੰਜਾਬ ਸਰਕਾਰ ਮੰਨ ਰਹੀ ਹੈ ਕਿ ਸਿੱਧੂ ਮੂਸੇਵਾਲਾ ਦੀ ਸੁਰੱਖਿਆ ਘਟਾਉਣਾ ਉਸ ਦੀ ਮੌਤ ਦਾ ਕਾਰਨ ਬਣਿਆ, ਜਿਨ੍ਹਾਂ ਨੇ ਏਜੰਸੀਆਂ ਦੇ ਸਾਵਧਾਨ ਕਰਨ ਦੇ ਬਾਵਜੂਦ ਵੀ ਸੁਰੱਖਿਆ ਘੱਟ ਕੀਤੀ, ਜਿਸ ਨੇ ਇਸ ਸੰਵੇਦਨਸ਼ੀਲ ਜਾਣਕਾਰੀ ਨੂੰ ਜਨਤਕ ਕੀਤਾ, ਉਹਨਾਂ ਤੇ ਪਰਚਾ ਦਰਜ ਹੋਵੇ। ਸੋ ਬਿਕਰਮਜੀਤ ਸਿੰਘ ਮਜੀਠੀਆ ਨੇ ਇਹ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਮਾਨ ਅਤੇ ਉਹਨਾਂ ਦੇ ਸਲਾਹਕਾਰ ਬਲਤੇਜ ਪੰਨੂ ਦੇ ਉੱਤੇ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਮਰਹੂਮ ਸਿੱਧੂ ਮੂਸੇਵਾਲਾ ਨੂੰ ਇਨਸਾਫ ਮਿਲ ਸਕੇ। ਉਹਨਾਂ ਨੇ ਹਵਾਲਾ ਦਿੱਤਾ ਕਿ ਅਦਾਲਤ ਵਿੱਚ ਅੱਜ ਪੰਜਾਬ ਦੇ ਐਡਵੋਕੇਟ ਜਨਰਲ ਜਦੋਂ ਪੇਸ਼ ਹੁੰਦੇ ਨੇ ਕਿਸੇ ਮਾਮਲੇ ਦੇ ਵਿੱਚ, ਤਾਂ ਉਹਨਾਂ ਵੱਲੋਂ ਇਹ ਕਬੂਲ ਕੀਤਾ ਜਾਂਦਾ ਹੈ ਕਿ ਸਿੱਧੂ ਮੂਸੇਵਾਲੇ ਦੀ ਜੋ ਹੱਤਿਆ ਹੁੰਦੀ ਹੈ, ਉਹ ਸੁਰੱਖਿਆ ਘਟਾਉਣ ਦੇ ਕਰਕੇ ਹੁੰਦੀ ਹੈ। ਸੋ ਹੁਣ ਵੱਡੇ ਸਵਾਲ ਚੁੱਕੇ ਜਾ ਰਹੇ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਤੇ ਮੰਗ ਕੀਤੀ ਜਾ ਰਹੀ ਹੈ ਕਿ ਪਰਚਾ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ ਉਹਨਾਂ ਦੇ ਸਲਾਹਕਾਰ ਦੇ ਉੱਤੇ ਹੋਣਾ ਚਾਹੀਦਾ ਹੈ। ਬਿਕਰਮਜੀਤ ਸਿੰਘ ਮਜੀਠੀਆ ਨੇ ਇਹ ਜਾਣਕਾਰੀ ਕਿਵੇਂ ਦਿੱਤੀ ਆ, ਉਹ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਨਰੇਬਲ ਸੁਪਰੀਮ ਕੋਰਟ 'ਚ ਇੱਕ ਕੇਸ ਲੱਗਿਆ ਸੀ ਪੰਜਾਬ ਸਰਕਾਰ ਦਾ ਕਿ ਜਿਹੜੀ ਚੀਫ ਮਿਨਿਸਟਰ bhagwant mann ਦੇ ਅੱਗੇ ਸੜਕ ਜਾਂਦੀ ਹੈ, ਉਹ ਸੜਕ ਖੋਲੀ ਜਾਵੇ, ਔਰ ਆਨਰੇਬਲ ਹਾਈ ਕੋਰਟ ਨੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਉਹਦੇ 'ਚ ਇਹ ਫੈਸਲਾ ਦਿੱਤਾ ਸੀ ਕਿ ਲੋਕਾਂ ਨੂੰ ਮੁਸ਼ਕਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਇਸ ਲਈ ਇਹ ਸੜਕ ਖੁੱਲ ਜਾਣੀ ਚਾਹੀਦੀ ਸੀਐਮ ਹਾਊਸ ਅੱਗੇ। ਇਹ ਕੇਸ ਨੂੰ ਲੈ ਕੇ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਔਰ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਦੌਰਾਨ ਜਿਹੜੇ ਜਸਟਿਸ ਸੰਜੀਵ ਖੰਨਾ ਸਾਹਿਬ ਤੇ ਆਨਰੇਬਲ ਜਸਟਿਸ ਦੀਪਾਂਕਰ ਦੱਤਾ ਜੀ, ਉਹਨਾਂ ਦੇ ਅੱਗੇ ਕੇਸ ਲੱਗਿਆ ਸੀ, ਜਿੱਥੇ ਬੜੀ ਹੈਰਾਨੀ ਵਾਲੀ ਗੱਲ ਪੇਸ਼ ਹੋਈ। ਅੱਜ ਉੱਥੇ ਪੰਜਾਬ ਸਰਕਾਰ ਦੇ bhagwant mann ਦੇ ਚੁਣੇ ਹੋਏ ਐਡਵੋਕੇਟ ਜਨਰਲ ਗੁਰਮਿੰਦਰ ਗਹਿਰੀ ਜੀ ਕਹਿੰਦੇ ਆ, ਔਰ ਮੈਂ ਪੜ੍ਹ ਰਿਹਾ ਕਿ ਜੋ ਉੱਥੇ ਬੋਲਿਆ ਗਿਆ, ਜੋ ਲਿਖਿਆ ਗਿਆ ਹੈ, "Today the Advocate General of Punjab, Senior Advocate Gurminder Singh, beseeched the court to stay the High Court direction. He pointed out that the killing of singer Sidhu Moosewala, saying that he was killed 2 days after his security was scaled down. The AG also referred to a rocket propelled grenade attack on the intelligence headquarters." ਅੱਜ ਆ ਐਡਵੋਕੇਟ ਜਨਰਲ ਸਾਹਿਬ ਕਹਿ ਰਹੇ ਆ ਕਿ ਸਿੱਧੂ ਮੂਸੇਵਾਲੇ ਦੀ ਮੌਤ ਦਾ ਕਾਰਨ ਜਿਹੜੀ ਉਹਦੀ ਸਿਕਿਉਰਿਟੀ ਵਾਪਸ ਲਈ ਸੀ, ਉਹ ਕਾਰਨ ਬਣਿਆ ਉਹਦਾ। ਉਹ ਸਿਕਿਉਰਿਟੀ ਵਾਪਸ ਕਿਹਨੇ ਲਈ? ਹੋਮ ਮਿਨਿਸਟਰ ਕੌਣ ਸੀ? bhagwant mann। ਉਹ ਸਿਕਿਉਰਿਟੀ ਦੀ ਖਬਰ ਲੀਕ ਕਿਹਨੇ ਕੀਤੀ? ਸੀਐਮ bhagwant mann ਦੇ ਐਡਵਾਈਜ਼ਰ ਬਲਤੇਜ ਪੰਨੂ ਨੇ। ਚੀਫ ਮਿਨਿਸਟਰ ਦੇ ਦਫ਼ਤਰ ਨੇ ਇਹ ਖਬਰ ਲੀਕ ਕੀਤੀ ਹੈ ਔਰ ਖਬਰ ਲੀਕ ਕਰਨ ਤੋਂ ਬਾਅਦ ਲੋਕ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰਨ ਦੀ ਸਾਜ਼ਿਸ਼ ਬਣਾਈ ਸੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹਦੇ ਨਾਲ ਸਿਕਿਉਰਿਟੀ ਨਹੀਂ ਆ ਔਰ ਉਹਨੂੰ 2 ਦਿਨਾਂ ਦੇ ਅੰਦਰ ਅੰਦਰ ਮਾਰ ਕੇ ਢੇਰ ਕਰਤਾ। ਅੱਜ ਜਦ ਐਡਵੋਕੇਟ ਜਨਰਲ ਪੰਜਾਬ ਦਾ ਇਹ ਗੱਲ ਆਨਰੇਬਲ ਸੁਪਰੀਮ ਕੋਰਟ 'ਚ ਮੰਨੀ ਜਾਂਦਾ ਤੇ ਫਿਰ ਮੈਂ ਮੰਗ ਕਰਦਾ ਕਿ ਪਰਚਾ ਸਿੱਧਾ ਦਰਜ ਹੋਵੇ bhagwant mann ਤੇ, ਬਲਤੇਜ ਪੰਨੂ ਤੇ, ਜਿਨ੍ਹਾਂ ਦੇ ਕਾਰਨਾਂ ਕਰਕੇ, ਜਿਨ੍ਹਾਂ ਦੀ ਨਲਾਇਕੀ ਕਰਕੇ, ਜਿਨ੍ਹਾਂ ਦੀ ਮਿਲੀ ਭੁਗਤ ਕਰਕੇ ਅੱਜ ਸਿੱਧੂ ਮੂਸੇਵਾਲਾ ਇਸ ਸੰਸਾਰ 'ਚ ਨਹੀਂ ਹੈ। ਉਹਨਾਂ ਦੇ ਮਾਤਾ ਪਿਤਾ ਜਿਹੜੀ ਗੱਲ ਕਰਦੇ ਸੀ, ਜਿਹੜੀ ਗੱਲ ਲੋਕ ਪੰਜਾਬ ਦੇ ਕਰਦੇ ਸੀ, ਦੇਸ਼ ਦੁਨੀਆ 'ਚ ਕਰਦੇ ਸੀ, ਅੱਜ ਉਹ ਗੱਲ ਸੁਪਰੀਮ ਕੋਰਟ 'ਚ ਪੰਜਾਬ ਦੇ ਐਡਵੋਕੇਟ ਜਨਰਲ ਨੇ ਔਨ ਰਿਕਾਰਡ ਮੰਨੀ ਕਿ ਸਿੱਧੂ ਮੂਸੇਵਾਲੇ ਦੀ ਡੈਥ ਦਾ ਕਾਰਨ ਪੰਜਾਬ ਸਰਕਾਰ ਦੀ ਸਿਕਿਉਰਿਟੀ ਘਟਾਉਣਾ ਔਰ ਉਹ ਸਿਕਿਉਰਿਟੀ bhagwant mann ਨੇ ਘਟਾਈ ਸੀ। ਇਸ ਲਈ ਪਰਚਾ ਦਰਜ ਹੋਵੇ ਪੰਨੂ ਤੇ, ਬਲਤੇਜ ਪੰਨੂ ਐਡਵਾਈਜ਼ਰ ਤੇ ਤੇ bhagwant mann ਤੇ। ਔਰ ਇਹ ਸਾਰੇ ਕਾਗਜ਼ ਮੈਂ ਹੁਣੇ ਟਵੀਟ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਲੋਕਾਂ ਤੱਕ ਸੱਚ ਪਹੁੰਚੇ। ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਸਮਾਂ ਆ ਗਿਆ, ਜਾਗੋ, ਇਸ ਨਿਕੰਮੀ ਸਰਕਾਰ ਨੂੰ, bhagwant mann ਦੀ ਨਿਕੰਮੀ ਕਾਰਗੁਜ਼ਾਰੀ ਨੂੰ ਇਹਦਾ ਘੇਰਾ ਪਾਓ। ਲੋਕਾਂ ਅੱਗੇ ਜਿਨ੍ਹਾਂ ਨੇ ਲਾਅ ਐਂਡ ਆਰਡਰ ਪੰਜਾਬ ਦਾ ਫੇਲ ਕਰਤਾ, ਉਹਨਾਂ ਦੇ ਚਿਹਰੇ ਨੰਗੇ ਹੋਣ ਤੇ ਉਹਨਾਂ ਦੇ ਸੱਚ ਸਾਹਮਣੇ ਆਵੇ, ਸਿੱਧੂ ਮੂਸੇਵਾਲੇ ਨੂੰ ਇਨਸਾਫ ਮਿਲੇ। ਔਰ ਇਹ ਵੀ ਨਾ ਭੁੱਲੋ ਕਿ ਇਹ ਉਹੀ ਮੁੱਖ ਮੰਤਰੀ ਹੈ ਜਿਹਨੇ ਜੇਲ੍ਹਾਂ ਚੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਈ ਹੋਈ ਹੈ ਔਰ ਅੱਜ ਤੱਕ ਆਨਰੇਬਲ ਹਾਈ ਕੋਰਟ 'ਚ ਉਸ ਦੀ ਕੋਈ ਕਾਰਵਾਈ ਨਹੀਂ ਹੋਈ, ਹਾਈ ਕੋਰਟ 'ਚੋਂ ਕੇਸ ਚੱਲਦਾ। ਇਸ ਲਈ ਇਨਸਾਫ ਨਹੀਂ ਮਿਲਣਾ, ਇਹਨਾਂ ਨੂੰ ਘੇਰਨਾ ਪੈਣਾ ਔਰ ਇਨਸਾਫ ਲੈਣਾ ਪੈਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।